ਜਿਹੜਾ ਫੇਸਬੁੱਕ ਤੇ ਸਾਨੂੰ ਦੇਖਦੇ ਆ ਤੇ ਜਿਨ੍ਹਾਂ ਨੇ ਫੋਲੋ ਕੀਤਾ, ਅੱਜ ਆਪਾਂ ਜ਼ਮੀਨਾਂ ਦੇ ਰੇਟ ਵੀ ਵਧੇ ਆ ਜਾਂ ਘਟੇ ਆ, ਜਿਵੇਂ ਹੁਣ ਕਮੈਂਟਾਂ 'ਚ ਲੜਾਈ ਚੱਲਦੀ ਇੱਕ ਦੂਜੇ ਦੀ, ਕੋਈ ਕਹਿੰਦਾ ਘਟ ਗਏ, ਕੋਈ ਵਧ ਗਏ। ਆਪਾਂ ਹੁਣ ਕੇਵਲ ਦੀ ਜ਼ਬਾਨੀ ਪੁੱਛਦੇ ਆ ਬਾਈ ਕੇਵਲ ਤੋਂ ਵੀ।
ਬਾਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ, ਹੋਰ ਸਾਰੇ ਠੀਕ ਹੋਵੋਗੇ। ਮੈਂ ਵੀਡੀਓ ਸਾਡੀ ਨਾ ਬਣਨ ਦਾ ਕਾਰਨ ਇਹ ਸੀਗਾ, ਕੁਛ ਤਾਂ ਰਜਿਸਟਰੀਆਂ ਦੇ ਵਿੱਚ ਬਿਜੀ ਸੀਗੇ ਕੁਛ। ਹੁਣ ਤੁਸੀਂ ਐਂ ਮੰਨ ਲਓ ਵੀ ਜਿਹੜੇ ਸੌਦੇ ਅੱਜ ਤੋਂ 6 ਮਹੀਨੇ ਪਹਿਲਾਂ ਸੀਗੇ, ਉਹ ਪ੍ਰੋਫਿਟ ਦੇ ਗਏ ਲੋਕਾਂ ਨੂੰ, ਵਧੀਆ ਪ੍ਰੋਫਿਟ ਲਿੱਤਾ ਲੋਕਾਂ ਨੇ, ਵਿੱਚ ਕਿੱਲੇ ਦਾ 10-10 ਲੱਖ ਵੀ ਲੈ ਗਏ। ਪਰ ਜਿਹੜਾ ਹੁਣ ਗੱਲਬਾਤ ਚੱਲੀ ਜਾਂਦੀ ਹੈਗੀ, ਹੁਣ ਰੇਟ ਕੇਰਾਂ ਖੜ੍ਹ ਗਏ, ਹੋ ਸਕਦਾ ਵੀ ਥੋੜ੍ਹਾ ਘਣਾ ਘਟਣ ਦੇ ਵੀ ਚਾਂਸ ਹੋਣ, ਕਿਉਂ ਸਿਰੇ ਲੱਗੇ ਖੜ੍ਹ ਗਏ ਨੇ ਗੱਲਾਂ। ਜਿਹੜੇ ਬੰਦੇ ਨੇ ਕਿਸੇ ਨੇ ਲੈਣੇ ਹੈਗੇ, ਕੋਈ ਮੂਰਖ ਬੰਦੇ ਕੋਲ ਤਾਂ ਪੈਸਾ ਹੁੰਦਾ ਨਹੀਂਗਾ, ਠੀਕ ਹੈ ਜੀ ਗੱਲ। ਹਰ ਇੱਕ ਬੰਦਾ ਸਿਰ ਨਾਲ ਸੋਚਦਾ ਗਾ ਵੀ ਆਪਾਂ ਇੰਨਾ ਪੈਸਾ ਇੱਕ ਥਾਂ ਬਾਉਂਡ ਕਰਕੇ ਇਹਦਾ ਬਣੂ ਕੀ। ਪਰ ਐਂ ਹੈਗਾ, ਬਾਕੀ ਕੁਦਰਤ ਦੀ ਗੱਲ ਹੈਗੀ ਵੀ ਕਦੋਂ ਰੇਟ ਨੇ ਕਿੱਧਰ ਛਾਲ ਮਾਰ ਜਾਣੀ ਹੈਗੀ, ਕਿੰਨਾ ਰੇਟ ਹੋ ਜੇ। ਕਿਉਂ ਜਿਹੜਾ ਪਿਛਲੇ ਸਾਲ 30 ਲੱਖ ਦਾ ਸੀ, ਅੱਜ ਉਹ 65 ਲੱਖ ਦਾ ਹੋਇਆ ਖੜ੍ਹਾ ਗਾ। ਕੋਈ ਦੋ ਰਾਇ ਨਹੀਂ ਗਾ ਵੀ 65 ਲੱਖ ਦਾ ਨਹੀਂ, ਪਰ ਜਿਹੜਾ ਪਿਛਲੇ ਸਾਲ 15 ਲੱਖ ਦਾ ਸੀਗਾ, ਅੱਜ ਉਹ 35 ਲੱਖ ਦਾ ਗਾ। ਕਿਉਂ ਜਿਹੜੇ ਸੜਕ ਤੇ ਲੋਕੇਸ਼ਨ ਮਿਲਦੀ ਆ ਥੋੜ੍ਹੀ ਜਿਹੀ ਵੀ, ਕੱਲੇ ਦੀ ਮੋਟਰ ਆ, ਤਕਸੀਮ ਟੱਕ ਆ, ਉਹਦਾ ਕੋਈ ਰੇਟ ਹੀ ਨਹੀਂ ਗਾ। ਸੜਕ ਤੇ ਨੇੜੇ ਆ ਜਿਹੜਾ। ਵੈਸੇ ਸੜਕ ਦੇ ਉੱਤੇ ਵਾਲੇ ਦਾ ਤਾਂ ਕੀਮਤ ਬਹੁਤ ਆ ਗਈ, ਜਿਹੜਾ ਨੇੜੇ ਵੀ ਪੈ ਜਾਂਦਾ 2-3 ਕਿੱਲੇ, ਉਹਦੀ ਬਹੁਤ ਕੀਮਤ ਆ। ਤੇ ਇੱਕ ਵੀਰੇ ਆਪਾਂ ਹੋਰ ਬੇਨਤੀ ਕਰਦੇ ਨਾ, ਬੁਢਲਾਡਾ ਸਾਈਡ ਕੋਈ ਜਿਹੜਾ ਆਪਣਾ ਬਰੇਟੇ ਟੇਸਣ ਹੈਗਾ, ਉੱਥੋਂ 5 ਕਿਲੋਮੀਟਰ ਕਿਸੇ ਵੀ ਸਾਈਡ ਸੜਕ ਦੇ ਉੱਤੇ ਕਿੱਲੇ ਦਾ ਫਰੰਟ ਹੋਵੇ, 7-8 ਕਿੱਲੇ ਹੋਣ, ਸਾਨੂੰ ਫੋਨ ਜ਼ਰੂਰ ਕਰਿਓ, ਸਾਨੂੰ ਜ਼ਰੂਰਤ ਆ ਵਾਹਣ ਦੀ।
ਫੋਨ ਨੰਬਰ ਕਿੰਨਾ, ਦੁਬਾਰਾ ਦੱਸ ਦੇ।
9465595673। ਇੱਕ ਸਾਨੂੰ ਜ਼ਰੂਰਤ ਹੈਗੀ ਆਪਣੇ ਜੋਗੇ ਰੱਲੇ ਦੇ ਨੇੜੇ ਹੋਰ ਜਾਂ ਇਹ ਪਿੰਡਾਂ ਦੇ ਵਿੱਚ 3 ਕਿੱਲੇ ਅੱਧ ਦੀ ਮੋਟਰ ਚਾਹੀਦੀ ਹੈਗੀ। ਕਈ ਵਾਰ ਕਿਸੇ ਵੀਰ ਦੇ ਧਿਆਨ 'ਚ ਹੁੰਦਾ ਗਾ, ਆਹ ਮੂਸੇ ਮਾਸਿਆਂ ਕੰਨੀ ਵੀ ਚੱਲੂਗਾ ਸਾਨੂੰ।
ਨਹੀਂ, ਹੁਣ ਇਹ ਪੰਜਾਬ ਦੇ ਸਾਰੇ ਜ਼ਿਲ੍ਹਿਆਂ 'ਚ ਹੀ ਰੇਟਾਂ ਦਾ ਖੜ੍ਹੇ ਨੇ ਕਿ?
ਸਾਰੇ ਜ਼ਿਲ੍ਹਿਆਂ 'ਚ ਇੱਕ ਹਾਲ ਆ।
ਇਹੀ ਹਾਲ?
ਇਹੀ ਹਾਲ।
ਮੋਹਾਲੀ ਸਾਈਡ ਤੋਂ ਬਣਾ ਉਧਰ ਨੂੰ।
ਹਾਂ, ਉਧਰ ਤਾਂ ਫਿਰ
ਉਹ ਤਾਂ ਅਲੱਗ ਹੀ, ਉਹ ਤਾਂ ਇੰਡਸਟਰੀ ਏਰੀਆ ਆ ਗਿਆ।
ਉਹ ਤਾਂ ਇੰਡਸਟਰੀ ਏਰੀਆ, ਉਧਰ ਦੀ ਤਾਂ ਆਪਣੇ ਨਾਲ ਕੋਈ ਗੱਲਬਾਤ ਹੈ ਨਹੀਂ ਗੀ। ਜਿਹੜਾ ਆਪਣਾ ਏਰੀਆ ਗਾ, ਇਹ ਚੀਜ਼ ਹੋਰ ਆ।
ਫਿਲਹਾਲ ਤਾਂ ਕੋਈ ਰੇਟ ਘੱਟ ਸੌਦਾ ਤਾਂ ਨਹੀਂ ਹੋਇਆ ਤੇਰੇ?
ਨਹੀਂ, ਹਜੇ ਕੋਈ ਘਟਿਆ ਤਾਂ ਨਹੀਂ ਹੈਗਾ, ਹਜੇ ਬਿਆਨਿਆਂ ਤੇ ਸੌਦੇ ਪਏ ਨੇਗੇ।
ਅੜੇ ਜਿਹੇ ਪਏ ਨੇ ਸੌਦੇ।
ਅੜੇ ਜਿਹੇ ਪਏ ਨੇ। ਕਈ ਵਾਰ ਕਿਸੇ ਦਾ ਕੋਈ ਸੌਦਾ ਅੜ ਜੇ, ਹੋ ਸਕਦਾ। ਮੈਂ ਕਹਿੰਦਾ ਸੱਚੇ ਪਾਤਸ਼ਾਹ ਹਰੇਕ ਨੂੰ 2 ਰੁਪਏ ਬਣਨ, ਆਪਾਂ ਇਹੀ ਗੱਲ ਕਹਿੰਦੇ ਆਂਗੇ। ਪਰ ਫਿਰ ਵੀ ਜਿਹੜੇ ਸੌਦੇ ਅੜੇ ਪਏ ਨੇਗੇ, ਕਿਸੇ ਦੇ ਕੋਈ ਦਿੱਕਤ ਆਊਗੀ ਵੀ ਜੇ ਕਿਸੇ ਦਾ ਕੋਈ ਬਿਆਨੇ ਤੇ ਸੌਦਾ ਅੜਦਾ, ਸਾਨੂੰ ਉਹ ਵੀ ਦੱਸੋ, ਸਾਡੇ ਕੋਲ ਬੰਦੇ ਹੈਗੇ ਨੇਗੇ।
ਠੀਕ।
ਸੌਦਾ ਚੱਕ ਲਾਂਗੇ।
ਠੀਕ ਹੈ ਜੀ।